ਨਰਸ ਦੀ ਡਿਊਟੀ ਲੱਗੀ, ਉਹਦੀ ਡਿਊਟੀ ਲੱਗ ਗਈ ਉਸ ਜਗ੍ਹਾ ਤੇ ਜਿੱਥੇ ਇਨਸਾਨ ਦੇ ਬਚਣ ਦੀ ਆਸ ਨਹੀਂ ਹੁੰਦੀ, ਬਸ ਅਖੀਰ ਤੇ ਜਾ ਕੇ ਰੱਖ ਦਿੰਦੇ ਨੇ। ਉੱਥੇ ਡਿਊਟੀ ਲੱਗ ਗਈ। ਉਹਨੇ ਆਪਣੀ ਕਿਸਮਤ ਨੂੰ ਬੜਾ ਕੋਸਿਆ ਵੀ ਮਣਾ ਰੋਜ਼ ਇਹ ਚੀਜ਼ ਦੇਖਣੀ ਬਹੁਤ ਔਖੀ ਆ, ਕੋਈ ਬੰਦਾ ਸੰਸਾਰ ਤੋਂ ਜਾਂਦਾ ਹੋਵੇ ਵੀ ਰੋਜ਼-ਰੋਜ਼ ਇਹ ਚੀਜ਼ ਦੇਖਣੀ ਬਹੁਤ ਔਖੀ ਹੈ। ਹੁਣ ਹਸਪੀਟਲ 'ਚ ਡਿਊਟੀ ਸੀ, ਜੌਬ ਸੀ, ਕਰਦੀ ਰਹੀ, ਆਪਣੇ ਆਪ ਨੂੰ ਕੋਸਦੀ ਰਹੀ। ਪਰ ਫਿਰ ਉਹਨੇ ਵਿਚਾਰ ਕੀਤੀ ਵੀ ਰੋ ਪਿੱਟ ਕੇ ਵੀ ਕਰਨੀ ਤੇ ਖੁਸ਼ ਹੋ ਕੇ ਵੀ ਕਰਨੀ, ਜੌਬ ਤਾਂ ਇਹੀ ਕਰਨੀ ਪੈਣੀ ਹੈ। ਆਪਣੇ ਆਪ ਨੂੰ ਪੋਜ਼ਿਟਿਵਿਟੀ ਵਿੱਚ ਲਿਆਂਦਾ, ਆਪਣੇ ਆਪ ਨੂੰ ਚੰਗੇ ਵਿਚਾਰਾਂ 'ਚ ਲੈ ਕੇ ਆਈ। ਫਿਰ ਉਹਨੇ ਵਿਚਾਰ ਕਰਦੇ ਕਰਦੇ ਉਹਨੂੰ ਤਰਸ ਆਉਣ ਲੱਗਿਆ ਉਹਨਾਂ ਲੋਕਾਂ ਤੇ ਜਿਹੜੇ ਦੁਨੀਆ ਤੋਂ ਅਲਵਿਦਾ ਕਹਿ ਰਹੇ ਨੇ, ਮੁੜ ਕੇ ਜਹਾਨ ਚ ਆਉਣਾ ਨਹੀਂ ਇਸ ਰੂਪ 'ਚ। ਫਿਰ ਉਹਨਾਂ ਦੇ ਨਾਲ ਨਾ ਅਖੀਰ ਤੇ ਉਹਨੇ ਤਰਸ ਭਰੀਆਂ, ਪਿਆਰ ਭਰੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਜਿਹੜੀ ਪਹਿਲਾਂ ਨਫ਼ਰਤ ਕਰਦੀ ਸੀ, ਹੁਣ ਉਹ ਤਰਸ ਕਰਨ ਲੱਗੀ। ਪਿਆਰ ਭਰੀਆਂ ਗੱਲਾਂ ਸ਼ੁਰੂ ਕੀਤੀਆਂ ਤੇ ਫਿਰ ਉਹਨਾਂ ਨੇ ਜਿਹੜੇ ਸੰਸਾਰ ਤੋਂ ਜਾਣ ਵਾਲੇ ਹੁੰਦੇ ਸੀ, ਉਹਨਾਂ ਨੇ ਆਪਣੇ ਅਖੀਰ ਦੀਆਂ ਕੁਝ ਗੱਲਾਂ ਉਹਨੂੰ ਦੱਸਣੀਆਂ, ਜ਼ਿੰਦਗੀ ਦੇ ਤਜਰਬੇ ਦੀਆਂ। ਤੇ ਜਿਹੜੀਆਂ ਜਿਹੜੀਆਂ ਗੱਲਾਂ ਉਸ ਨੂੰ ਦੱਸੀਆਂ ਨਾ, ਫਿਰ ਨੋਟ ਕਰਨ ਲੱਗ ਪਈ। ਨੋਟ ਕਰਦੇ ਕਰਦੇ ਫਿਰ ਉਸਨੇ ਉਹ ਸਾਰੀਆਂ ਗੱਲਾਂ ਤੇ ਇੱਕ ਕਿਤਾਬ ਲਿਖੀ। ਉਹਦੇ ਕਿਤਾਬ ਦਾ ਨਿਚੋੜ ਕੀ ਹੈ? ਕਿਤਾਬ ਦਾ ਨਿਚੋੜ ਹੈ ਉਹਦੇ ਵਿੱਚ ਕਿ ਦੁਨੀਆ ਤੋਂ ਜਦੋਂ ਇਨਸਾਨ ਜਾਂਦਾ, ਜ਼ਿਆਦਾਤਰ ਲਗਭਗ ਜਿੰਨੇ ਜਾਂਦੇ ਆ ਉਹਨਾਂ ਨੂੰ ਜ਼ਿੰਦਗੀ 'ਚ ਕਿਸੇ ਨਾ ਕਿਸੇ ਚੀਜ਼ ਦਾ ਪਛਤਾਵਾ ਹੁੰਦਾ ਹੈ। ਪਛਤਾ ਕੇ ਜਾਂਦੇ ਨੇ ਵੀ ਪਛਤਾਵਾ ਕਿਸ ਚੀਜ਼ ਦਾ ਹੁੰਦਾ ਹੈ? ਪਿਛਲੇ ਲੰਘ ਚੁੱਕੇ ਜੀਵਨ ਦਾ ਪਛਤਾਵਾ ਹੁੰਦਾ ਹੈ ਵੀ ਜੇ ਮੈਂ ਇਸ ਤਰੀਕੇ ਨਾਲ ਨਾ ਜੀ ਕੇ ਇਦਾਂ ਜੀਆ ਹੁੰਦਾ, ਮੈਂ ਆਪਣੀ ਜ਼ਿੰਦਗੀ ਵਧੀਆ ਬਤੀਤ ਕੀਤੀ ਹੋਣੀ ਸੀ, ਮੈਂ ਤੇ ਹੋਰੇ ਕੰਮਾਂ 'ਚ ਉਲਝਿਆ ਰਹਿ ਗਿਆ। ਪਛਤਾਵਾ ਹੁੰਦਾ। ਹੁਣ ਇਹ ਪਛਤਾਵੇ ਜਿੰਨੇ ਵੀ ਗੱਲਾਂ ਉਹਨੇ ਲਿਖੀਆਂ ਨਾ, ਫਿਰ ਉਹਨਾਂ ਨੂੰ ਪੰਜ ਹਿੱਸਿਆਂ 'ਚ ਵੰਡ ਦਿੱਤਾ। ਸਭ ਤੋਂ ਵੱਧ ਪਛਤਾਵਾ ਕਿਹੜੀਆਂ ਗੱਲਾਂ ਦਾ, ਦੂਜੇ ਨੰਬਰ ਤੇ ਕਿਹੜੀ ਗੱਲ, ਤੀਜੇ ਤੇ ਕਿਹੜੀ, ਚੌਥੇ ਤੇ ਕਿਹੜੀ, ਪੰਜਵੇਂ ਤੇ ਕਿਹੜੀ, ਇਦਾਂ ਪੰਜ ਭਾਗਾਂ 'ਚ ਵੰਡ ਦਿੱਤੀਆਂ ਸਾਰੀਆਂ ਗੱਲਾਂ। ਤੇ ਉਹਨਾਂ ਦੇ ਵਿੱਚੋਂ ਇੱਕ ਵੱਡਾ ਪਛਤਾਵਾ ਜਿਹੜਾ ਲੋਕਾਂ ਦੇ ਜੀਵਨ ਦਾ ਉਹਨੇ ਲਿਖਿਆ ਹੈ, ਕਹਿੰਦੀ ਜਦੋਂ ਦੁਨੀਆ ਤੋਂ ਜਾਂਦੇ ਸੀ ਤਾਂ ਉਹਨਾਂ ਬੰਦਿਆਂ ਨੂੰ ਵੱਡੇ ਪਛਤਾਵੇ 'ਚ ਇੱਕ ਪਛਤਾਵਾ ਇਹ ਹੁੰਦਾ ਸੀ ਕਿ ਅਸੀਂ ਸਾਰੀ ਦੁਨੀਆ, ਸਾਰੀ ਜ਼ਿੰਦਗੀ ਪੈਸਾ ਦੌਲਤ ਕਮਾਉਣ ਵਿੱਚ ਐਨੇ ਕੁ ਅੰਨੇ ਹੋਏ ਰਹੇ, ਨਾ ਤੇ ਆਪਣੇ ਸਰੀਰ ਦੀ ਪਰਵਾਹ ਕੀਤੀ, ਬਿਮਾਰੀਆਂ ਲਗਾ ਲਈਆਂ, ਬਹੁਤੀ ਵਾਰੀ ਆਪਣੇ ਪਰਿਵਾਰ ਦੀ ਪਰਵਾਹ ਵੀ ਨਹੀਂ ਕੀਤੀ, ਨਾ ਬੱਚਿਆਂ ਨੂੰ ਪੂਰਾ ਟਾਈਮ ਦੇ ਸਕੇ, ਨਾ ਆਪਣੇ ਪਰਿਵਾਰ ਦੇ ਹੋਰ ਕੰਮਾਂ ਨੂੰ ਪੂਰਾ ਟਾਈਮ ਦੇ ਸਕੇ। ਭੱਜ ਦੌੜ, ਭੱਜ ਦੌੜ, ਭੱਜ ਦੌੜ, ਤੇ ਉਹ ਭੱਜ ਦੌੜ ਦੇ ਵਿੱਚ ਇਕੱਲੀ ਭੱਜ ਦੌੜ ਸਰੀਰ ਦੀ ਨਹੀਂ ਹੁੰਦੀ, ਦਿਮਾਗ ਦੀ ਵੀ ਹੁੰਦੀ ਹੈ। ਟੈਨਸ਼ਨ ਪਈ ਰਹਿੰਦੀ ਹੈ ਦਿਨ ਰਾਤ, ਚਿੰਤਾ ਫਿਕਰ। ਉਹ ਚਿੰਤਾ ਫਿਕਰ ਟੈਨਸ਼ਨ ਦੇ ਵਿੱਚ ਨੀਂਦ ਵੀ ਨਹੀਂ ਆਉਂਦੀ, ਨੀਂਦ ਵੀ ਨਾ ਆਈ, ਟੈਨਸ਼ਨ ਰਹੀ, ਕੋਈ ਨਸ਼ਿਆਂ ਤੇ ਲੱਗ ਗਏ, ਕੋਈ ਦਵਾਈਆਂ ਤੇ ਲੱਗ ਗਏ, ਪਰਿਵਾਰ ਨੂੰ ਸਮਾਂ ਨਹੀਂ ਦਿੱਤਾ। ਮੈਂ ਜ਼ਿੰਦਗੀ 'ਚ ਇੰਨਾ ਕੁ ਕੰਮ ਕੀਤਾ, ਇੰਨਾ ਕੁ ਕੰਮ ਕੀਤਾ, ਪਰ ਅਖੀਰ ਮੈਂ ਦੇਖਿਆ ਵੀ ਮੈਨੇ ਤਾਂ ਉਹੀ ਦੋ ਪ੍ਰਸ਼ਾਦੇ ਛਕਣੇ ਸੀ, ਇੱਕ ਬੈੱਡ ਤੇ ਆਰਾਮ ਕਰਨਾ ਸੀ, ਮੇਰੀਆਂ ਤਾਂ ਲੋੜਾਂ ਹੀ ਬਹੁਤ ਘੱਟ ਸੀ। ਤੇ ਅੱਜ ਮੈਨੂੰ ਪਛਤਾਵਾ ਹੋ ਰਿਹਾ ਕਿਸੇ ਇਸ ਦੀ ਥਾਂ ਮੈਂ ਆਪਣੇ ਬੱਚਿਆਂ ਨੂੰ ਵੱਧ ਖਿਡਾਇਆ ਹੁੰਦਾ, ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਪਰਿਵਾਰ 'ਚ ਵੱਧ ਬੈਠਿਆ ਹੁੰਦਾ, ਮਿਲਵਰਤਨ ਰੱਖਿਆ ਹੁੰਦਾ। ਜਿੰਨਾ ਮੈਂ ਹਰ ਇੱਕ ਸਮੇਂ ਖਿਝਿਆ ਰਹਿੰਦਾ ਸੀ, ਉਹ ਚੀਜ਼ਾਂ ਮੈਂ ਨਾ ਕੀਤੀਆਂ ਹੁੰਦੀਆਂ ਤੇ ਮੈਂ ਆਪਣੀ ਜ਼ਿੰਦਗੀ ਵੀ ਵਧੀਆ ਬਤੀਤ ਕੀਤੀ ਹੋਣੀ ਸੀ। ਤੇ ਅੱਜ ਜਾਣਾ ਤਾਂ ਹੈ ਹੀ ਸੀ, ਖੁਸ਼ ਹੋ ਕੇ ਜਾਂਦਾ, ਪਰ ਅੱਜ ਮੈਨੂੰ ਪਛਤਾਵਾ ਹੋ ਰਿਹਾ, ਦੁੱਖ ਹੋ ਰਿਹਾ। ਇਹ ਹੈ ਇਨਸਾਨ ਨੂੰ ਅਖੀਰ ਤੇ ਜਾ ਕੇ, ਪਰ ਉੱਥੇ ਜਾ ਕੇ ਜਿਵੇਂ ਕਹਾਵਤ ਆਉਂਗੇ ਆ ਵੀ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ ਕਹਿੰਦੇ। ਹੁਣ ਕੀ ਪਛਤਾਵੇ ਤੇ ਹੋ ਸਕਦਾ ਹੈ? ਸਮਾਂ ਲੰਘ ਚੁੱਕਿਆ ਹੈ, ਸਮਾਂ ਬੀਤ ਚੁੱਕਿਆ ਹੈ। ਤੋ ਇਨਸਾਨ ਨੂੰ ਇਹ ਪਛਤਾਵਾ ਹੁੰਦਾ। ਕਿਤਾਬ 'ਚ ਇਦਾਂ ਦੀਆਂ ਗੱਲਾਂ ਲਿਖੀਆਂ ਜਿਹੜੀ ਰਿਐਲਿਟੀ ਵਿੱਚ ਹੁੰਦੀਆਂ ਨੇ ਇਨਸਾਨ ਦੇ ਜੀਵਨ 'ਚ। ਸੋ ਸਾਰੀ ਜ਼ਿੰਦਗੀ ਗਵਾ ਕੇ ਜਦੋਂ ਉਹਨੂੰ ਸਮਝ ਆਈ, ਉਦੋਂ ਨੂੰ ਇਹ ਸਮਾਂ ਨਹੀਂ ਸੀ ਕਿ ਦੁਬਾਰਾ ਉਸ ਚੀਜ਼ ਨੂੰ ਬਦਲਿਆ ਜਾ ਸਕੇ। ਤਾਂ ਇਹ ਪਛਤਾਵੇ ਦੀ ਪੰਡ ਲੈ ਕੇ ਜਹਾਨੋਂ ਕੂਚ ਕਰਕੇ ਚਲੇ ਗਏ। ਤੇ ਗੋਰਿਆਂ ਦੇ ਮੁਲਕਾਂ 'ਚ ਤਾਂ ਹੁੰਦਾ ਵੀ ਇਦਾਂ ਵੀ ਉੱਥੇ ਫਿਰ ਪਰਿਵਾਰ ਦੇ ਬੰਦੇ, ਬੱਚੇ ਜਦੋਂ ਉਡਾਰ ਹੋ ਗਏ ਆਪਣਾ ਰਹਿਣ ਲੱਗ ਜਾਂਦੇ ਆ, ਬਜ਼ੁਰਗਾਂ ਨੂੰ ਬਿਰਧ ਆਸ਼ਰਮਾਂ 'ਚ ਜਾਂ ਹਸਪਤਾਲਾਂ 'ਚ, ਤਾਂ ਉੱਥੇ ਥੋੜ੍ਹਾ ਜ਼ਿਆਦਾ ਆ ਇਹ ਚੀਜ਼। ਤੋ ਏਦਾਂ ਪਛਤਾਵਾ ਲੈ ਕੇ ਸੰਸਾਰ ਤੋਂ ਚਲੇ ਗਏ, ਕੁਝ ਵੀ ਪ੍ਰਾਪਤ ਨਾ ਹੋਇਆ, ਖਾਲੀ ਪਛਤਾਵੇ ਦੇ ਨਾਲ ਦੁਖੀ ਹੋ ਕੇ ਗਏ। ਰੱਬ ਦੇ ਨਾਮ ਦੀਆਂ ਗੱਲਾਂ ਤਾਂ ਬੜੀ ਦੂਰ ਰਹਿ ਗਈਆਂ ਉੱਥੋਂ, ਸਤ ਸੰਗਤ ਕਰਨ ਵਾਲੀਆਂ ਗੱਲਾਂ ਤਾਂ ਬੜੀ ਦੂਰ ਦੀਆਂ ਰਹਿ ਗਈਆਂ। ਤਾਂ ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਗੱਲ ਸਾਨੂੰ ਦੱਸਦੇ ਨੇ, ਇਨਸਾਨ ਵਿਚਾਰ ਕਰਦਾ ਕਿੱਥੇ ਪੈਸਾ ਕਿੱਦਾਂ ਕਮਾਵਾਂ, ਆਹ ਕਿੱਦਾਂ ਬਣਾ ਲਿਆ, ਉਹ ਕਿੱਦਾਂ ਬਣਾ ਲਿਆ, ਇਸ ਗੱਲ ਤੇ ਵਿਚਾਰ ਨਹੀਂ ਕਰਦਾ ਮੇਰੀ ਲੋੜ ਕਿੰਨੀ ਕੁ ਹੈ, ਮੇਰੀ ਜ਼ਰੂਰਤ ਕਿੰਨੀ ਕੁ ਹੈ। ਇਕੱਠਾ ਕਰਦਾ ਗਿਆ, ਕਰਦਾ ਗਿਆ। ਕਿਸੇ ਵਿਦਵਾਨ ਨੇ ਬਹੁਤ ਵਧੀਆ ਗੱਲ ਕਹੀ, ਕਹਿੰਦਾ ਬੰਦਿਆ ਮਿਹਨਤ ਕਰ, ਪਾਪ ਨਾ ਕਰ। ਬੰਦਿਆ ਮਿਹਨਤ ਕਰ, ਪਾਪ ਨਾ ਕਰ। ਜੇ ਤੂੰ ਪਾਪ ਕਰਕੇ ਇਕੱਠਾ ਕਰਦਾ ਵੀ ਅਗਲੀਆਂ ਪੀੜ੍ਹੀਆਂ ਲਈ, ਉਦੋਂ ਅਗਲੀਆਂ ਪੀੜ੍ਹੀਆਂ ਲਈ ਇਕੱਠਾ ਕਰ ਜਾ, ਯਾਦ ਰੱਖੀ ਜੇ ਤਾਂ ਤੇਰੇ ਹੱਕ ਦਾ ਹੋਇਆ, ਤੇਰੀ ਔਲਾਦ ਲਾਇਕ ਹੋਈ, ਤਾਂ ਤੈਨੂੰ ਇੰਨਾ ਜੋੜਨ ਦੀ ਲੋੜ ਨਹੀਂ, ਤੂੰ ਆਪਣੇ ਜੋਗਾ ਵਧੀਆ ਕਰਕੇ ਉਹ ਆਪਣੇ ਜੋਗਾ ਕਰ ਲੈਣਗੇ।
ਜੇ ਔਲਾਦ ਨਲਾਇਕ ਹੋਈ ਤਾਂ ਜਿੰਨਾ ਮਰਜ਼ੀ ਜੋੜ ਲੈ, ਉਹਨਾਂ ਨੇ ਤੇਰਾ ਵੀ ਉਜਾੜ ਦੇਣਾ ਤੇ ਆਪਦਾ ਵੀ ਕੁਝ ਨਹੀਂ ਕਮਾਉਣਾ ਹੈ। ਇਸ ਕਰਕੇ ਮਿਹਨਤ ਕਰਿਆ ਕਰ, ਪਾਪ ਨਾ ਕਰਿਆ ਕਰ, ਵਜਨ ਨਾ ਲੈ ਤੂੰ। ਮਿਹਨਤ ਕਰਕੇ ਜਿੰਨਾ ਕੁ ਬਣਦਾ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਜੇ ਕੁਝ ਬਣਾ ਸਕਦਾ ਤੇ ਬਹੁਤ ਚੰਗੀ ਗੱਲ ਹੈ, ਭਲਾ ਕਰ ਸਕਦਾ ਬਹੁਤ ਚੰਗੀ ਗੱਲ ਹੈ। ਤੋ ਇਹ ਬੰਦਾ ਉਹ ਕਰੇਗਾ ਜਿਹੜਾ ਵਿਚਾਰ ਕਰੇਗਾ ਜੀਵਨ ਦੇ ਵਿੱਚ ਆਪਣੇ, ਵੀ ਮੇਰੇ ਜੀਵਨ ਦਾ ਮਕਸਦ ਕੀ ਹੈ, ਜੀਵਨ ਦੇ ਵਿਚਾਰ ਕਰੇਗਾ, ਜ਼ਿੰਦਗੀ ਦੀ ਵਿਚਾਰ ਕਰੇਗਾ। ਜਿਹੜਾ ਵਿਚਾਰ ਕਰੇਗਾ ਇਕੱਲਾ ਦੁਨੀਆ ਦੀਆਂ ਸਹੂਲਤਾਂ, ਦੁਨੀਆ ਦੇ ਪਦਾਰਥ, ਦੁਨੀਆ ਦੀਆਂ ਚੀਜ਼ਾਂ ਤੇ ਜ਼ਿੰਦਗੀ ਦੀ ਤਾਂ ਵਿਚਾਰ ਹੀ ਨਹੀਂ ਕੀਤੀ, ਜ਼ਿੰਦਗੀ ਲੰਘ ਗਈ। ਪਿਛਲੇ ਦਿਨ ਹੀ ਕਥਾ ਵਿਚਾਰ ਸੀ ਪ੍ਰੋਗਰਾਮ 'ਚ ਇੱਕ ਸ਼ਬਦ ਲਿਆ ਸੀ ਮੈਂ, ਕਾਮ ਕ੍ਰੋਧ ਦੋਇ ਬੈਲ ਵਿਸਾਹੇ, ਪਵਨ ਪੁੰਜੀ ਪਰਗਾਸਿਓ, ਤ੍ਰਿਸ਼ਨਾ ਗੂਣ ਭਰੀ ਘਟ ਭੀਤਰ, ਇਨ ਵਿਦ ਟਾਂਡ ਵਿਸਾਹਿਓ। ਐਸਾ ਨਾਇਕ ਰਾਮ ਹਮਾਰਾ, ਸਗਲ ਸੰਸਾਰ ਕੀ ਵੰਜਾਰਾ। ਮੇਰਾ ਮਾਲਕ ਐਸਾ ਹੈ ਜਿਹਨੇ ਸਾਰੇ ਸੰਸਾਰ ਨੂੰ ਵੰਜਾਰਾ ਬਣਾਇਆ ਹੋਇਆ, ਵਪਾਰ ਕਰਨ ਵਾਲਾ ਬਣਾਇਆ ਹੋਇਆ। ਗੱਡੇ ਦੇ ਉੱਪਰ ਜਿਵੇਂ ਅੱਗੇ ਸੌਦਾ ਲੱਦ ਕੇ ਲੋਕੀ ਆਉਂਦੇ ਸੀ, ਵੇਚਦੇ ਸਨ। ਅੱਜ ਕੱਲ੍ਹ ਗੱਡਿਆਂ ਦੀ ਥਾਂ ਤੇ ਕੋਈ ਨਾ ਕੋਈ ਗੱਡੀ ਲੈ ਆਉਂਦਾ, ਉਹ ਛੋਟਾ ਹਾਥੀ ਲੈ ਆਉਂਦੇ ਨੇ ਕੋਈ, ਜਾਂ ਉਹ ਮੋਟਰਸਾਈਕਲ ਤੇ ਲਗਾਈ ਹੋਈ ਰੇਹੜੀ ਲੈ ਆਉਂਦੇ ਨੇ। ਆਪਣੀ ਮਿਹਨਤ ਹੈ ਚਲੋ ਬੰਦੇ ਦੀ, ਕਰ ਰਹੇ ਨੇ, ਪਰਿਵਾਰ ਪਾਲਦੇ ਆ। ਹੁਣ ਗੁਰੂ ਸਾਹਿਬ ਕਹਿੰਦੇ ਵੀ ਜਿਵੇਂ ਦੋ ਬਲਦ ਗੱਡੀ ਨੂੰ ਲੈ ਕੇ ਜਾ ਰਹੇ ਨੇ, ਦੋ ਬਲਦ ਗੱਡੀ ਨੂੰ ਲੈ ਕੇ ਜਾ ਰਹੇ ਨੇ, ਗੱਡੀ ਤੇ ਸੌਦਾ ਲੱਦਿਆ ਹੋਇਆ। ਇੱਕ ਬਲਦ ਹੈ ਪੁੰਨ ਦਾ, ਇੱਕ ਬਲਦ ਹੈ ਪਾਪ ਦਾ। ਕਈ ਵਾਰ ਇੱਕ ਬਲਦ ਤਕੜਾ ਹੁੰਦਾ, ਗੱਡੀ ਨੂੰ ਇੱਕ ਪਾਸੇ ਨੂੰ ਖਿੱਚੀ ਜਾਂਦਾ, ਦੂਜੇ ਦਾ ਵਾਸ ਨਹੀਂ ਚੱਲਣ ਦਿੰਦਾ। ਗੁਰੂ ਸਾਹਿਬ ਕਹਿੰਦੇ ਵੀ ਇਦਾਂ ਹੀ ਰਸਤਾ ਤੈਅ ਹੋ ਰਿਹਾ, ਤੁਹਾਡੇ ਸਵਾਸਾਂ ਦੀ ਪੂੰਜੀ ਲੱਗ ਰਹੀ ਆ। ਇਹ ਹੁਣ ਤੁਸੀਂ ਦੇਖਣਾ ਹੈ ਵੀ ਮੇਰੇ ਚੰਗੇ ਕਰਮਾਂ ਵਾਲਾ ਜਾਂ ਪਾਪਾਂ ਵਾਲਾ ਜਾਂ ਪੁੰਨ ਵਾਲਾ ਬਲਦ ਖਿੱਚ ਰਿਹਾ ਹੈ ਜਾਂ ਪਾਪ ਵਾਲਾ ਬਲਦ ਖਿੱਚਦਾ ਜਾ ਰਿਹਾ, ਤਕੜਾ ਕਿਹੜਾ। ਤੇ ਜਿਹੜਾ ਮਾੜਾ ਹੈ, ਜੇ ਪੁੰਨ ਵਾਲਾ ਮਾੜਾ ਹੈ ਭਾਈ ਉਹਨੂੰ ਤਕੜਾ ਕਰੋ, ਜੇ ਪਾਪ ਵਾਲਾ ਤਕੜਾ ਹੈ ਤਾਂ ਉਹਨੂੰ ਕਾਬੂ ਕਰਨ ਦਾ ਯਤਨ ਕਰੋ। ਮਹਾਰਾਜ ਕਾਬੂ ਕਿਵੇਂ ਹੋਊ? ਕਹਿੰਦੇ ਜਿਹੜਾ ਬਲਦ ਹੌਲੀ ਚੱਲਦਾ ਉਹਦਾ ਦਮ ਜ਼ਿਆਦਾ ਪੱਕਾ ਹੁੰਦਾ, ਜਿਹੜਾ ਦੜੰਗੇ ਮਾਰਦਾ ਉਹਦਾ ਦਮ ਘੱਟ ਪੱਕਾ ਹੁੰਦਾ। ਤੇ ਬਾਬਾ ਕਬੀਰ ਸਾਹਿਬ ਮਹਾਰਾਜ ਕਹਿੰਦੇ ਵੀ ਫੇਰ ਇਹਦਾ ਇਲਾਜ ਇਹ ਹੈ ਵੀ ਟਿੱਬੇ ਤੇ ਚੜਾਓ। ਜਿਹਦਾ ਦਮ ਪੱਕਿਆ ਹੋਇਆ ਉਹ ਆਪਣੀ ਚਾਲ 'ਚ ਚੱਲਦੇ ਚੱਲਦੇ ਚੜ੍ਹਦੀ ਜਾਊ, ਜਿਹੜਾ ਦੜੰਗੀਆਂ ਮਾਰਨਾ ਸਿੱਖਿਆ ਹੋਇਆ ਉਹ ਛੱਡ ਕੇ ਭੱਜ ਲੂਗਾ।
ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਹਨ, ਘਾਟੀ ਚੜਤ ਬੈਲ ਇੱਕ ਥਾਕਾ, ਚਲੋ ਗੋਣ ਛਿਟਕਾਈ। ਜਦੋਂ ਉੱਚੀ ਥਾਂ ਚੜਾਇਆ, ਭਾਵ ਨਾਮ ਸਿਮਰਨ ਸੇਵਾ ਵਾਲੇ ਪਾਸੇ ਨੂੰ ਲਾਓ, ਅਭਿਆਸ ਵਾਲੇ ਪਾਸੇ ਨੂੰ ਲਾਓ, ਜਿਹੜਾ ਪਾਪ ਵਾਲਾ ਹੈ ਉਹ ਫਿਰ ਪਿੱਛੇ ਹਟਣ ਲੱਗ ਜਾਊਗਾ। ਫਿਰ ਦੂਜੇ ਨੂੰ ਪੁੰਨ ਵਾਲਾ ਚੱਲਦਾ ਹੌਲੀ ਹੈ, ਮੱਠਾ ਚੱਲਦਾ, ਪਰ ਉਹਦੀ ਚਾਲ ਬੜੀ ਬੱਝਵੀਂ ਹੁੰਦੀ ਹੈ। ਪਰ ਇਸ ਗੱਲ ਦੀ ਵਿਚਾਰ ਉਹ ਕਰੇਗਾ ਜਿਹੜਾ ਸਮੁੱਚੇ ਜੀਵਨ ਦੀ ਵਿਚਾਰ ਕਰੇ। ਜਦੋਂ ਇੱਕ ਗੱਲ ਦੀ ਵਿਚਾਰ ਕੀਤੀ, ਕੇਵਲ ਇੱਕ ਗੱਲ ਦੀ ਵੀ, ਇਹ ਆਪਣਾ ਸੁਭਾਅ ਵੀ ਇਦਾਂ ਦਾ ਹੀ ਹੈ ਵੈਸੇ। ਆਪਾਂ ਕਹਿੰਦੇ ਚੱਲੋ ਇੱਕ ਵਾਰੀ ਕੰਮ ਕਰੋ, ਫਿਰ ਦੇਖੀ ਜਾਊ ਜੋ ਹੋਊਗਾ, ਫਿਰ ਦੇਖੀ ਜਾਊ, ਆਪਣਾ ਸੁਭਾਅ ਇਦਾਂ ਦਾ ਹੁੰਦਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਨੇ ਵੀ ਨਹੀਂ, ਫੇਰ ਬਾਰੇ ਪਹਿਲਾਂ ਸੋਚ ਵੀ ਫੇਰ ਇਹਦਾ ਰਿਜ਼ਲਟ ਕੀ ਨਿਕਲੂ, ਉਹ ਪਹਿਲਾਂ ਸੋਚ। ਜਿਹਨੂੰ ਤੂੰ ਖੁੱਲਾ ਛੱਡ ਦਿੰਦਾ ਨਾ, ਫੇਰ ਦੇਖੀ ਜਾਊ, ਉਹਦੇ ਬਾਰੇ ਵਿਚਾਰ। ਜੇ ਵਿਚਾਰੇਗਾ ਤਾਂ ਜਿਹੜਾ ਹੁਣ ਕੰਮ ਕਰੇਗਾ ਤਾਂ ਤੋਂ ਸਹੀ ਹੋਊ। ਹੁਣ ਅੱਜ ਦੇ ਸ਼ਬਦ ਵਿੱਚ ਗੁਰੂ ਸਾਹਿਬ ਮਹਾਰਾਜ ਕਹਿ ਰਹੇ ਨੇ ਵੀ ਵਾਹਿਗੁਰੂ ਦਾ ਨਾਮ ਜਿਹੜਾ ਹੈ ਇਹ ਇੱਕ ਟੋਹਣੀ ਦੀ ਤਰ੍ਹਾਂ ਹੈ, ਜਿਵੇਂ ਅੰਨੇ ਬੰਦੇ ਦੇ ਹੱਥ 'ਚ ਸੋਟੀ ਹੁੰਦੀ ਹੈ, ਟੋਹ ਟੋਹ ਕੇ ਚੱਲਦਾ।